ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਮੇਰੇ ਭਰਾ? ਰਿਪੀਟਰਾਂ ਦੇ ਫਾਰਮ ਵਿੱਚ ਪਹੁੰਚੇ ਸੀ ਅੱਜ ਫੇਰ, ਤੇ ਕਿਉਂਕਿ ਉਦੋਂ ਦਿਨ ਘੱਟ ਹੀ ਇੱਕ ਵੈੜ ਬੜੀ ਰਿਪੀਟਰ ਚੱਲਦੀ ਆ ਰਹੀ ਸੀ, ਵੈੜ ਇਹ ਬੜੇ ਸਮੇਂ ਤੋਂ ਚੱਲਦੀ ਆ ਰਹੀ ਸੀ। ਤਾਂ ਇਹ ਪਿੰਡ ਦੇ ਵਿੱਚ ਇੱਕ ਹੋਰ ਵੀਰ ਕੋ ਹੀ ਇਹ ਗਾਂ, ਉਹਨੇ ਕਾਫੀ ਜ਼ੋਰ ਲਵਾਇਆ ਸੀ, ਸਾਰਾ ਕੁਝ ਐਂਡ ਹੋ ਗਿਆ ਸੀ, ਫਿਰ ਉਹ ਫੜਾ ਦਿੱਤੀ ਗਈ। ਇੱਥੇ ਪਹੁੰਚੀ ਤੇ ਇੱਥੇ ਚਲੋ ਅੱਜ ਗਾਂ ਵੇਖੋ ਰਿਪੀਟਰਾਂ ਦੇ ਵਿੱਚੋਂ ਇਹ ਵੀ ਵੈੜ ਇੱਕ ਆਣ ਕੇ ਇੱਥੇ, ਪਹਿਲਾਂ ਉੱਥੇ ਘਰੇ ਬਣੀ ਨਹੀਂ ਤੇ ਇੱਥੇ ਆਣ ਕੇ ਫਾਰਮ 'ਚ ਆਣ ਕੇ ਗੱਭਣ ਹੋ ਗਈ ਆ। ਰਿਪੀਟਰ ਕੁਝ ਨਹੀਂ ਇਹਨੂੰ ਦਿੱਤਾ ਗਿਆ, ਇੱਦਾਂ ਬਣ ਗਈ ਹੈ ਸੁੱਕੀ ਪੁੱਕੀ ਜਿਸ ਤਰ੍ਹਾਂ ਪਿੱਛੋਂ ਆਈ ਹੈ।
ਇੱਕੋ ਟੀਕੇ ਤੇ।
ਤੇ ਠੀਕ ਹੈ ਜੀ, ਤੇ ਇੱਕ ਵਾਰੀ ਗੱਲਬਾਤ ਕਰਦੇ ਹਾਂ ਫੇਰ ਬਾਬਾ ਜੀ ਨਾਲ, ਕਿਉਂਕਿ ਵੈੜ ਨਿਕਲੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਤੇ ਵੈੜ ਬਣੀ ਅੱਜ ਫੇਰ ਨਿਕਲ ਆਈ, ਕੀ ਗੱਲਬਾਤ?
ਹਾਂਜੀ, ਢਿੱਲੋਂ ਸਾਹਿਬ, ਨਿਕਲ ਆਈ।
ਤੇ ਕਿੰਨੀ ਕੁ ਖੁਸ਼ੀ ਆ?
ਬੜੀ ਖੁਸ਼ੀ ਢਿੱਲੋਂ।
ਇੱਕ ਮੈਨੂੰ ਦੱਸਿਓ ਕਿ ਅੱਗੇ ਨੂੰ ਕਮਾਈ 'ਚ ਜਾਂ ਕੋਈ ਥੋੜਾ ਦੇਣ ਡੀਆਂ ਵਾਧਾ, ਇਹ ਚੀਜ਼ ਗੱਲ ਕਰ ਲਈਏ।
ਨਹੀਂ ਦੇਣ ਦੀਆਂ ਹੁਣ ਕਮਾਈ ਦੇਣ ਬੜੇ ਘਾਟੇ ਖਾਦੇ ਇਹਨਾਂ 'ਚ।
ਕਿੰਨਾ ਹਨਾ? ਆਪਣੇ ਤੋਂ ਪਹਿਲਾਂ ਕੁਝ ਹੋਰ ਹੀ ਚੀਜ਼।
ਰਿਸ਼ਤੇਦਾਰ ਸਾਰੇ ਭੈਣ ਭਰਾ ਦੇ ਛੱਡ ਦੇ ਕੰਮ, ਸਾਰੇ ਰਿਸ਼ਤੇਦਾਰ ਦੇ ਛੱਡ ਦੇ ਕੰਮ, ਪਰ ਮੈਂ ਕਿਹਾ ਮੈਨੂੰ ਇੱਕ ਮੌਕਾ ਦੇ ਦਿਓ, ਸਿਰਫ ਇੱਕੋ ਮੌਕਾ ਦੇ ਦਿਓ, ਜੇ ਮੈਂ ਕਾਮਯਾਬ ਹੋ ਜਾਵਾਂਗਾ ਤੇ ਠੀਕ ਹੈ, ਜੇ ਨਾ ਹੋਣ ਆਂਦੇ ਠੀਕ।
ਸਾਰੇ ਆਂਦੇ ਹੂੰ ਉਦਣ ਜਿਹੜੀ ਰਿਪੀਟਰ ਨਿਕਲੀ ਉਹ ਫਿਰ ਵੇਚਤੀ, ਸੇਲ ਕਰਤੀ ਤੇ ਚੰਗੇ ਦੇ ਗਈ ਪੈਸੇ ਵੀ ਹਨਾ।
ਵੇਚਤੀ ਹੈ ਬਈ, ਚੰਗਾ ਨਫਾ ਕਰ,
ਤੇ ਅੱਗੇ ਨੂੰ ਕੋਈ ਫਾਇਦਾ ਹੋਣ ਡਿਆ ਕੋਈ ਲੱਗਦਾ?
ਬਹੁਤ ਜ਼ਿਆਦਾ ਕਿਰਪਾ ਬਾਬੇ।
ਮਤਲਬ ਕਿੰਨੀਆਂ ਗਾਵਾਂ ਰਿਪੀਟਰ ਜਿਹੜੀਆਂ ਆਪਾਂ ਤੁਹਾਡੇ ਫਾਰਮ ਚੋਂ ਹੀ ਆਪਾਂ ਕੱਢੀਆਂ ਨੇ, ਤੇ ਕਿਵੇਂ ਲੱਗਦਾ ਮਤਲਬ ਕੰਮਕਾਰ ਕੋਈ ਕੀ ਫਰਕ ਜਾਪਦਾ ਕੋਈ ਅੱਗੇ ਨੂੰ ਅੱਗੇ ਨਾਲੋਂ?
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਹੁਣ ਚੜ੍ਹਦੀ ਕਲਾ,
ਹੁਣ ਚੜ੍ਹਦੀ ਕਲਾ।
ਹੁਣ ਚੜ੍ਹਦੀ ਕਲਾ।
ਤੇ ਇਹ ਵੈੜ ਬੜੀ ਵਧੀਆ ਸੀ ਤੇ ਜਿਹੜੇ ਵੀਰ ਕੋ ਨੇ ਬੜਾ ਹੀ ਜ਼ੋਰ ਲਾਇਆ ਇਹਦੇ ਤੇ, ਐਂਡ ਹੋ ਗਿਆ ਸੀ, ਤੇ ਇੱਥੇ ਆਣ ਕੇ ਬਣ ਗਈ।
ਬੜਿਆਂ ਨੇ ਜ਼ੋਰ ਲਾਇਆ ਢਿੱਲੋਂ ਸਾਹਿਬ।
ਇੱਥੇ ਕਿਉਂ ਬਣ ਗਈ ਆਣ ਕੇ?
ਅੱਜ ਮੈਂ ਵੀ ਛੱਡੀ ਸੀ ਆਸ਼ ਤੋਂ, ਅੱਜ ਮੈਂ ਵੀ ਛੱਡ, ਮੈਂ ਢਿੱਲੋਂ ਸਾਹਿਬ ਇੱਕ ਟੀਕਾ ਲਾ ਗਏ ਸੀ ਤੇ ਪਤਾ ਨਹੀਂ ਯਾਰ ਇੰਨਾ ਜ਼ੋਰ ਲਾ ਤੇ ਅਸੀਂ ਇੱਕ ਟੀਕੇ ਨਾਲ ਕਿੱਥੋਂ ਸ਼ਾਇਦ ਗੱਬਣ ਕੀ ਪਤਾ ਹੋਏ ਜਾਂ ਨਾ ਹੋਏ, ਤੇ ਛੱਡ ਦਈਏ।
ਛੱਡਤੀ। ਹਾਂ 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 ਤੇ ਅੱਛਾ, ਹਾਂ ਠੀਕ,
ਪਰ ਅੱਜ ਇੱਕ ਬੰਦਾ ਮੰਗਦਾ ਵੀ, ਆਂਦਾ ਤੂੰ ਖਰਚਾ ਦੇ ਦੇਣ ਲੈ ਲਾ। ਮੈਂ ਮੈਨੂੰ ਅੱਜ ਵੀ ਆਂਦੇ ਕੀ ਗੱਲ, ਮੈਂ ਢਿੱਲੋਂ ਸਾਹਿਬ ਕੋਈ ਇੱਕ ਦਿਨ ਕਾਈ ਚੈੱਕ ਕਰਾਈ ਤੇ ਉਹ ਤੇ ਪਾਸ ਹੋ ਗਈ ਤੇ ਇਹ ਸ਼ੱਕ 'ਚ, ਤੇ ਅੱਜ ਮੈਨੂੰ ਸ਼ੱਕ ਕਢਾ ਲੈਂਦੇ।
ਹਾਂ ਹਾਂ
ਆਂਦਾ ਦੋ ਦਿਨਾਂ 'ਚ ਕੀ ਸ਼ੱਕ ਨਿਕਲ ਜੂ? ਮੈਂ ਕਿਹਾ ਨਹੀਂ, ਗਾਂ ਦੇ ਦਿਨ ਪੂਰੇ ਹੋ ਗਏ ਆ, ਮੈਨੂੰ ਚੈੱਕ ਕਰਾ ਲੈਂਦੇ।
ਹੁਣ ਕਹਾ ਹੁਣ ਕਢਾ ਲਿਆ ਸ਼ੱਕ, ਹੁਣ ਕਹਾ ਕੱਢ ਲਾ ਆਣ ਕੇ ਹੁਣ ਇਹਦਾ। ਹਾਂ, ਤੇ ਬਾਕੀ ਵਧੀਆ ਲੱਗਦਾ ਅੱਗੇ ਨੂੰ।
ਹਾਂ,
ਮੈਂ ਕਹਿਣ ਦਾ ਮਤਲਬ ਕਿ ਅੱਗੇ ਚੋਂ ਅੱਗੇ ਨੂੰ ਮੁਨਾਫੇ 'ਚ ਜਦੋਂ ਦੇ ਆਏ ਆ, ਜੇ ਆਪ ਅੱਗੇ ਜਾਂਦੇ ਆ ਤੇ ਆਪਾਂ ਨਾਲ ਖੜਦੇ ਵੀ ਆ ਹਨਾ, ਉਹਦੀ ਇੰਨੀ ਕਿਰਪਾ ਵਾ।
ਬਹੁਤ ਮਨਾ। ਹਾਂਜੀ, ਉਹਨੂੰ ਹੀ ਖੜਿਆ ਜਾਂਦਾ ਜਿਹੜਾ ਭਰੋਸਾ ਕਰਦਾ।
ਤੇ ਕਿੰਨਾ ਕੁ ਯਕੀਨ ਭਰੋਸਾ ਕਿੰਨਾ ਕੁ ਢਿੱਲੋਂ ਸਾਹਿਬ ਦੇ?
ਹੁਣ ਤੇ ਪੂਰਾ ਭਰੋਸਾ ਢਿੱਲੋਂ ਸਾਹਿਬ।
ਕਿੰਨੀਆਂ ਗਾਵਾਂ ਨਿਕਲ ਚੁੱਕੀਆਂ ਨੇ ਜਦੋਂ ਦੇ ਆਏ ਆ?
ਹਾਲੇ ਤਿੰਨ ਚਾਰ ਹੋਰ ਵੀ ਆ, ਉਹਨਾਂ ਟਾਈਮ ਘੱਟ ਆ।
ਤੇ ਉਹਨਾਂ ਦਾ ਵੀ ਟਾਈਮ ਆਊਗਾ, ਉਹਨਾਂ ਦੀ ਵੀ ਜ਼ਰੂਰ ਦੱਸਾਂਗੇ ਦੱਸਾਂਗੇ।
ਤੁਹਾਡੀਆਂ ਤੁਹਾਡੀਆਂ ਗਾਈਆਂ ਦੇ ਟੀਕੇ ਇੱਕ ਇੱਕ ਭਰੇ ਆ, ਪਰ ਹਾਲੇ ਉਹ ਟਾਈਮ ਘੱਟ ਆ,
ਟਾਈਮ ਘੱਟ ਆ ਨਾ, ਮੇਰੇ ਕੋਲ ਵੀ ਟਾਈਮ ਘੱਟ ਆ, ਤੇ ਆਪਾਂ ਆਏ ਹੀ ਤੇ ਚਲੋ।
ਤੇ ਕੋਈ ਗੱਲ ਨਹੀਂ, ਉਹ ਫੇਰ ਵੇਖ ਲੈਂਦੇ ਆ, ਵੇਖ ਲੈਣਾ ਅੱਜ ਤੋਂ ਦਸਾਂ ਬਾਰਾਂ ਦਿਨ।
ਤੇ ਖੁਸ਼ੀ ਅੱਜ ਕਿੰਨੀ ਕਿੰਨੀ ਫਿਰ ਖੁਸ਼ੀ ਹੁਣ ਵੈੜ ਦੀ?
ਬਹੁਤ ਖੁਸ਼ੀ।
ਇਹ ਰੱਖਣੀ ਕਿ ਵੇਚਣੀ ਗਾ?
ਨਹੀਂ, ਇਹ ਰੱਖਾਂਗੇ,
ਨਵਾਂ ਡੰਗਰ ਹੈ, ਰੱਖੀਏ ਨਵਾਂ ਡੰਗਰ ਹੈ, ਨਾਲੇ ਇਹਨੇ ਦੁੱਧ ਦੁੱਧ ਚੰਗਾ ਕੱਢਣਾ ਵਾ।
ਰੱਖਾਂ ਵੈੜ ਰੱਖਾਂਗੇ।
ਤੇ ਇਹ ਕਰਕੇ ਰਿਪੀਟਰ ਸਾਰੀਆਂ ਇੱਧਰ ਗਾਈਆਂ ਸੀ ਜਿਹੜੀਆਂ ਵਿੱਚੋਂ ਇਸ ਵਕਤ ਗੱਭਣ ਜਾ ਰਹੀਆਂ, ਕੁਝ ਸੇਲ ਕਰਤੀਆਂ ਵੀਰ ਨੇ। ਇਹ ਹੈ ਕਿ ਵੀਰ ਗੱਭਣ ਆਪਣਾ ਗਾਂ ਲੈ ਆਉਂਦਾ ਇੱਕ ਫੰਡਰ ਤੇ ਇੱਥੋਂ ਗੱਭਣ ਕਰਕੇ ਆਪਾਂ ਵੇਚਦੇ ਨੇ, ਉਹ ਗੱਲ ਆ ਨਾ ਵੀਰ?
ਬਿਲਕੁਲ ਜੀ, ਲੈਨੇ ਰਿਪੀਟਰ ਆ ਜਿਹੜੀ ਨਹੀਂ ਕਦੇ ਬਣਦੀ, ਜ਼ੋਰ ਲਾ ਲੈਂਦੇ ਆ ਸਾਰੀ ਦੁਨੀਆ ਕਿ ਹੁਣ ਨਹੀਂ ਬਣਨੀ, ਫੇਰ ਆਖੀਦਾ ਹੁਣ ਤੋਂ
ਨਹੀਂ ਬਣਨੀ, ਤੇ ਇੱਥੇ ਆਣ ਕੇ ਆਪਾਂ ਫਿਰ ਗੱਭਣ ਕਰ ਦੇਣੀ ਆ। ਤਾਂ ਆਪਾਂ ਬਹੁਤਾ ਖਰਚ ਵੀ ਨਹੀਂ ਕਰਦੇ, ਨਹੀਂ ਨਾ ਕਰਦੇ?
ਕਰਕੇ। ਇੱਕ ਢਿੱਲੋਂ ਸਾਹਿਬ ਕੱਲ ਹੋਰ ਵੱਛੀ ਛੱਡ ਕੇ ਗਿਆ, ਇਹਦੇ ਨਾਲ ਦੀ ਛੱਡ ਗਿਆ, ਛੱਡ ਬਣ ਜੀ।
ਹਾਂ, ਅੱਛਾ, ਹੋਰ ਛੱਡ ਗਿਆ, ਉਹ ਵੀ ਬਣ ਜਾਣੀ ਆ। ਠੀਕ ਹੈ ਨਾ, ਉਹ ਵੀ ਬਣ ਜੂ, ਉਹਦਾ ਵੀ ਟਾਈਮ ਆ ਗਿਆ।
ਆਪਣੇ ਪਿੰਡੋਂ ਮੁੰਡਾ ਛੱਡ ਕੇ ਗਿਆ, ਪਰ ਉਹ ਮੁੰਡੇ ਨੇ ਵਾਅਦਾ ਕੀਤਾ ਇੱਕ, ਆਂਦਾ ਵੀ ਲੈ ਜਾ, ਤੇਰੇ ਕੋਲ ਤੇਰੇ ਤੋਂ ਆਂਦਾ ਨਿਕਲ ਆਉਣੀ ਆ, ਤੇਰੇ ਕੋਲ ਪਤਾ ਨਹੀਂ ਕੀ ਗੱਲ ਨਿਕਲ ਆਉਣੀ, ਤੇ ਵਾਅਦਾ ਕਰਾਂ ਤਾਂ ਮੈਨੂੰ ਪੈਸੇ ਮਿਲਦੇ ਆ ਵੈੜ ਦੇ, ਵੈੜ ਬੜੀ ਤੇ ਆਂਦਾ ਪਰ ਤੈਨੂੰ ਤਾਂ ਦੇਣੀ ਆ ਕਿ ਜਿੱਦਣ ਤੂੰ ਚੈੱਕ ਕਰਾ ਦੇਂਗਾ ਉਦਣ ਮੇਰੇ ਕੋਲ ਜੋ ਪੈਸੇ ਮੰਗੇਗਾ ਦੇ ਕੇ ਲੈ ਜਾਵਾਂਗਾ।
ਕੀ ਕਹਿੰਦਾ? ਜੋ ਬਣ ਗਈ ਆਂਦਾ ਵਾ ਨਿਕਲਣੀ। ਹਾਂ, ਕੋਈ ਨਹੀਂ, ਬਣਾ ਦਾਂਗੇ, ਟਾਈਮ ਆਉਣ ਤੋਂ ਉਹਦਾ ਵੀ ਮਿਲਣਗੇ, ਆਊਗਾ ਟਾਈਮ, ਕੋਈ ਗੱਲ ਨਹੀਂ, ਉਹ ਵੀ ਜਲਦੀ ਆਊਗਾ। ਬਾਕੀ ਬਾਕੀ ਭਰਾ ਨੂੰ ਖੁਸ਼ੀ ਪੂਰੀ ਆ, ਫਾਰਮ ਤਰੱਕੀ 'ਚ ਅੱਗੇ ਨੂੰ ਹਨਾ, ਕਿ ਮਤਲਬ ਜਿਹੜੀ ਗਾਂ ਪਿੱਛੋਂ ਇੰਨੇ ਚਿਰ ਤੋਂ ਆਣ ਕੇ ਇੱਥੇ ਗੱਭਣ ਹੋ ਜਾਣੀ ਤੇ ਫਿਰ ਆਪਾਂ ਪੈਸੇ ਸੇਲ ਮੁਨਾਫਾ ਹੋ ਜਾਂਦਾ ਕੁਝ ਹਨਾ।
ਤੇ ਮੈਂ ਕਿਹਾ ਕੋਈ ਨਹੀਂ ਬਣ ਜਾ। ਹਾਂਜੀ ਬਹੁਤ ਤਰੱਕੀ
ਉੱਦਾਂ ਇਹਨਾਂ ਦਾ ਕੀ ਦੇਣਾ ਕਹਿੰਦੇ ਹਨਾ, ਗੱਭਣ ਹੋਣ ਤੇ ਫਿਰ ਹੀ ਮੁੱਲ ਆ ਇਹਨਾਂ ਦਾ।
ਉੱਦਾਂ ਤੇ ਫਿਰ ਪੱਲਿਓਂ ਚੋਖਰ ਦੀ ਮਰੀ
ਤੇ ਇੱਕ ਗੱਲ ਕਰਦਾ, ਲਿਆਉਣ ਵਾਲੇ ਦੀ ਵੀ ਸੇਵਾ ਬੜੀ ਵੱਡੀ ਆ। ਚਲੋ ਸਾਡੀ ਤੇ ਹੈ ਹੀ ਆ, ਜੇ ਗੱਭਣ ਕਰਾਉਣੀ ਆ ਉਹਨੇ ਰੱਬ ਨੇ ਸਾਡੇ ਹੱਥੋਂ, ਪਰ ਤੁਹਾਡੀ ਸੇਵਾ ਵੀ ਬੜੀ ਤਗੜੀ ਆ ਜਿਹੜਾ ਇਹ ਹਨਾ, ਤੁਸੀਂ ਵੀ ਜਾਨ ਹੀ ਬਚਾਉਣ ਡੇ ਜੇ ਇਹਨਾਂ ਦੀ।
ਜਾਨ ਬਚਾਉਣ ਦੇ ਜੀ, ਜਾਣਾ ਗਾਂ ਬਹੁਤ ਜਾਨ ਬਚਾਉਣ ਵਾਲੀ ਗੱਲ ਹੋਈ ਢਿੱਲੋਂ ਸਾਹਿਬ।
ਤੇ ਤੇ ਰਲ ਮਿਲ ਕੇ ਰਲ ਮਿਲ ਕੇ ਜੇ ਨਾ ਬਚਾਉਂਦੇ, ਬੜੇ ਚਿਰ ਦੀ ਇਹ ਚੌਵਾਂ ਪੰਜਾਂ ਸਾਲਾਂ ਤੋਂ ਦੱਸਣ ਡੇ ਰਿਪੀਟਰ ਆ ਇਹ।
ਵਾਧੇ ਵੱਧ
ਪਿੱਛੇ ਉਹਦੇ ਕੋਲ ਸ਼ੇਰੇ ਕੋਲ ਚਾਰ ਪੰਜ ਸਾਲ ਤੋਂ ਰਿਪੀਟਰ ਚੱਲਣ ਡਈ ਆ ਤੇ ਚੌਵਾਂ ਪੰਜਾਂ ਸਾਲਾਂ ਬਾਅਦ ਬਣੀ ਹੈ ਜੇ।
ਰਿਪੀਟਰ ਗਾਂ ਸ਼ੇਰੇ ਸ਼ੇਰਾ ਆਂਦਾ ਕਿ ਮੈਂ ਟੀਕਾ ਲਵਾਉਣਾ ਢਿੱਲੋਂ ਸਾਹਿਬ ਕੋ, ਤੇ ਚੱਲ ਯਾਰ ਤੂੰ ਲੈ ਜਾ, ਮੈਂ ਵੇਖ ਲਾ ਜੇ ਤੇਰੇ ਮਨ ਦੀ ਖੁਸ਼ੀ।
ਹੂੰ
ਆਂਦਾ ਨਹੀਂ ਮੈਂ ਤੇ ਗਲੋਂ ਲਾਉਣ ਡਿਆ, ਲੈ ਜਾ। ਮੈਂ ਚੱਲ ਫਿਰ ਗਲੋਂ ਜਿਹੜੀ ਲਾਉਣ ਡਿਆ ਨਾ ਉਹ ਫੜਾ ਦੇ ਹੋਰਾਂ, ਉਹ ਮੈਂ ਕਰਾਂਗੇ ਠੀਕ ਆ।
ਹੂੰ ਹੂੰ ਵੇਖ ਲਾ, ਅੱਜ ਹੁਣ ਉਹ ਵੀਡੀਓ ਵੇਖੂ ਤੇ ਉਹਨੇ ਵੀ ਕਹਿਣਾ ਯਾਰ ਉਹਦੇ ਕੋਲ ਕਿੱਦਾਂ ਬਣ ਗਈ, ਕਿੱਦਾਂ ਨਿਕਲ ਆਈ ਹਨਾ।
ਹਾਂ ਤੇ ਜਾ ਕੇ ਆਂਦਾ ਲਵਾਈ ਟੀਕਾ, ਮੈਂ ਹਾਲੇ ਨਹੀਂ ਲਵਾਉਣਾ, ਜਿੱਦਣ ਆਪ ਆ ਹੀਟ ਤੇ ਆਏਗੀ ਉਦਣ ਲਵਾ।
ਹਾਂ, ਹੁਣ ਉਹਨੇ ਕਹਿਣਾ।
ਤੇ ਹੀਟ ਤੇ ਆਈ ਤੇ ਮੈਂ ਢਿੱਲੋਂ ਸਾਹਿਬ ਨੂੰ ਫੋਨ ਕੀਤਾ, ਮੈਂ ਲਾਓ ਟੀਕਾ ਇਹਨੂੰ।
ਬਾਕੀ ਇੱਕ ਆਸ ਰੱਖਣੀ ਚਾਹੀਦੀ ਹੈ, ਜਿਹੜਾ ਵੀ ਵੀਰ ਭਰਾ ਮੇਰਾ ਥੋੜ੍ਹਾ ਸਬਰ ਜ਼ਿੰਦਗੀ ਦੇ ਵਿੱਚ ਰੱਖੋ, ਡੰਗਰ ਗੱਭਣ ਹੋ ਜਾਂਦਾ ਵਾ।
ਢਿੱਲੋਂ ਸਾਹਿਬ ਲੋਕ ਜੇ ਨਾ, ਢਿੱਲੋਂ ਸਾਹਿਬ ਲੋਕ ਸੌਖੇ, ਪਾਊਡਰ ਪਾਓ ਗਾਈਆਂ ਨੂੰ, ਦਵਾਈ ਧਰਾਓ, ਚੰਗੇ ਡਾਕਟਰ ਦੀ ਸਲਾਹ ਲੈ ਕੇ ਗਾਈਆਂ ਗੱਭਣ ਹੁੰਦੀਆਂ, ਨਾ ਛੱਡੋ ਇਹਨਾਂ ਨੂੰ। ਇਹ ਮੱਝਾਂ ਢਿੱਲੋਂ ਸਾਹਿਬ ਇੱਕ ਗੱਲ ਹੋਰ ਦੱਸਦਾ, ਤੁਹਾਡੇ ਵੀਡੀਓ ਨੈਟ ਰਾਹੀਂ ਜਰੀਏ ਕਹਿਣ ਡਿਆ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮਈਆਂ ਦਾ ਜਿੱਦਾਂ ਮੰਦਾ ਸੀ ਨਾ, ਤੇ ਅੱਜ ਗਾਈਆਂ ਦਾ ਮੰਦਾ, ਤੇ ਅੱਜ ਮਹੀਂ ਨਾ ਲਈ ਜਾਂਦੀ, ਤੇ ਇਸ ਰੋਜ਼ ਨੂੰ ਗਾਂ ਵੀ ਨਹੀਂ ਲਈ ਜਾਣੀ।
ਪਰ ਡਾਕਟਰ ਚੰਗਾ ਕਿੱਥੋਂ ਲੱਭਣ, ਇਹ ਵੀ ਦੱਸੀਏ ਨਾ। ਹੂੰ ਹੂੰ ਹੂੰ
ਤੋਕੜ ਤੋਕੜ ਗਾਂ ਜਿਹੜੀ ਕਿਲੋ ਦੋ ਕਿਲੋ ਉਹ ਵੀ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ।
ਨਹੀਂ ਲਈ ਜਾਣੀ, ਇਹ ਤਾਂ ਗੱਲ ਹੈ,
ਮੈਂ ਅੱਜ ਵੀਡੀਓ ਰਾਹੀਂ ਤੁਹਾਨੂੰ ਕਹਿਣਾ,
ਸਹੀ ਗੱਲ ਆ, ਇਹ ਤਾਂ ਗੱਲ ਸਹੀ ਕਰਤੀ।
ਕਿਉਂ ਇਲਾਜ ਬੜੇ ਨਿਕਲਿਆ, ਗਾਈਆਂ ਗੱਭਣ ਹੁੰਦੀਆਂ, ਗਾਂ ਇੰਨੀ ਹੈ ਨਹੀਂ ਬਾਹਰ, ਹੁਣ ਕਿੰਨੀਆਂ ਕਿਤੇ ਗਾਈਆਂ ਬਾਹਰ ਫਿਰਨੀਆਂ ਘੱਟ ਹੈਗੀਆਂ,
ਹੂੰ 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 ਸਹੀ ਗੱਲ, ਗੱਲ ਸਿਆਣੀ ਕੀਤੀ ਹੈ ਤੁਸੀਂ।
ਤੇ ਡੰਗਰ ਜਿਹੜੇ ਸਾਂਭਣੇ ਚਾਹੀਦੇ।
ਹੂੰ, ਸਹੀ ਹੈ, ਸਹੀ ਹੈ। ਬਾਕੀ ਬੜੀ ਖੁਸ਼ੀ ਹੋਈ ਹੈ, ਚਲੋ ਵੀਰ ਨੇ ਗੱਲਬਾਤ ਕੀਤੀ ਆਪਣੇ ਨਾਲ ਤੇ ਵੈੜ ਚੌਵਾਂ ਸਾਲਾਂ ਬਾਅਦ ਜਾ ਕੇ ਰਿਪੀਟਰ ਗੱਭਣ ਹੋਈ ਹੈ। ਠੀਕ ਹੈ ਗੱਲ ਜੀ, ਪਿੰਡ ਦੇ ਵਿੱਚ ਹੀ ਗਾਂ ਸੀ ਜਿਹੜੀ ਇੱਥੇ ਆਈ ਫਿਰ ਦੁਬਾਰਾ ਦੂਜੇ ਘਰ 'ਚ ਤੇ ਇੱਥੇ ਆਣ ਕੇ ਗੱਭਣ ਕਰਤੀ।
ਹਾਂਜੀ ਬਿਲਕੁਲ,
ਚਲੋ ਬਾਕੀ ਵੀਡੀਓ ਵੇਖਣ ਵਾਲਿਆਂ ਨੂੰ ਕਹਿ ਦਿਓ ਮਾੜਾ ਜਿਹਾ ਲਾਈਕ ਲੂਕ ਪਿਆਰ ਪਿਊਰ ਕਹਿ ਦਿਓ ਮਾੜਾ ਜਿਹਾ,
ਧੰਨਵਾਦ ਜੀ ਬਹੁਤ। ਮੈਂ ਤੇ ਨਾ ਮਾਸਟਰ ਢਿੱਲੋਂ ਸਾਹਿਬ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰਨ, ਲਾਈਕ ਕਰਨ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਸ਼ੇਅਰ ਕਰਨ, ਗਾਂਹ ਤੱਕ ਪਹੁੰਚੇ।
ਕਿਉਂ ਭਰਾ ਜੇ ਜਾਨ ਬਚਾਉਣ ਡਿਆ ਗਾਵਾਂ ਦੀ ਤੇ ਸਾਡਾ ਵੀ ਫਰਜ਼ ਬਣਦਾ ਕਿ ਭਰਾ ਦੀ ਸਪੋਰਟ ਕਰੀਏ।
ਸਪੋਰਟ ਕਰੋ, ਸ਼ੇਅਰ ਕਰਨਾ। ਨਹੀਂ, ਸੱਚ ਨੂੰ ਨਹੀਂ ਕੋਈ ਕਰਦਾ ਇੱਥੇ, ਗੰਦ ਮੰਦ ਨੂੰ ਸਪੋਰਟ ਆ।
ਨਹੀਂ ਨਹੀਂ ਕਰਨਗੇ, ਸੱਚ ਨੂੰ ਨਹੀਂ ਕਰਨਗੇ,
ਚੰਗਾ ਕਰਨ ਡਿਆ ਕੋਈ, ਮਿਹਨਤ ਕਰਨ ਡਿਆ ਜਾਂ ਕਰਕੇ ਦਿਖਾਉਣ ਡਿਆ, ਉਹਨੂੰ ਕੋਈ ਸਪੋਰਟ ਨਹੀਂ ਆ। ਠੀਕ, ਹਾਂ,
ਕਰਨਗੇ ਜੀ ਬਿਲਕੁਲ ਢਿੱਲੋਂ ਸਾਹਿਬ ਸਪੋਰਟ ਕਰਨਗੇ। ਕਿੰਨਾ ਕੁ ਚਿਰ ਧੱਕੇ ਖਾ ਕੇ ਅਕਸਰ ਤੇ ਘਰ ਹੀ ਆਉਣਾ ਨਾ।
ਇਹ ਤਾਂ ਗੱਲ ਹੈ ਵਾ। ਚਲੋ ਠੀਕ ਆ, ਧੰਨਵਾਦ ਹੈ ਭਰਾ ਦਾ ਬਹੁਤ ਬਹੁਤ ਗੱਲ ਕਰਨ ਦਾ।
ਕੋਈ ਗੱਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਪਿੰਡ ਦੇਰਕਵਾਰ ਦੇ ਵਿੱਚ ਇਹ ਰਿਪੀਟਰ ਫਿਰ ਗੱਭਣ ਹੋਈ ਸੀ, ਤਾਂ ਕਰਕੇ ਆਪਾਂ ਇਹ ਵੀਡੀਓ ਇੱਕ, ਕਿਉਂਕਿ ਕਾਫੀ ਸਮੇਂ ਦੀ ਸੀ ਇਹ, ਪਿੰਡ ਦੇ ਵਿੱਚ ਹੀ, ਤੇ ਹੁਣ ਆਣ ਕੇ ਇਹ ਫਾਰਮ ਦੇ ਵਿੱਚ ਗੱਭਣ ਹੋ ਗਈ ਆ। ਤੇ ਮੇਰੇ ਭਰਾ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।